नमस्कार, मैं हूं महक और आप देख रहे हैं सीआईबी न्यूज चैनल पर इस वक्त की खबर। जिला तरनतारन के अंतर्गत आने वाले गांव संगतपुरा में बाबा दर्शन दास जी के दीवान हॉल का लेंटर गिरने से जो बड़ा हादसा हुआ, कई लोग गंभीर रूप से घायल हो गए, उसकी जांच विभिन्न टीमों द्वारा की जा रही है। तरन तारन से पत्रकार गुरप्रीत सिंह गोला की खास रिपोर्ट।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਜੋ ਸਾਡੇ ਪ੍ਰਸ਼ਾਸਨ ਦੇ ਅਫਸਰ ਸਾਹਿਬਾਨ ਆਏ ਨੇ, ਉਹਨਾਂ ਨੇ ਜੋ ਸਾਨੂੰ ਅਨਾਉਂਸ ਕੀਤਾ ਹੈ ਕਿ ਸਾਰੇ।
ਜੀ ਕੀ ਫਤਿਹ ਜੀ ਪਾਤਸ਼ਾਹ।
ਹਾਂਜੀ, ਕੀ ਨਾਂ ਜੀ ਬਾਬਾ ਜੀ?
ਗੁਰਮੇਲ ਸਿੰਘ ਜੀ।
ਕੀ ਘਟਨਾ ਹੋਈ ਜਿਹੜੀ ਉਹ ਲੈਂਟਰ ਡਿੱਗਿਆ?
ਇਹ ਘਟਨਾ ਸੰਗਤਪੁਰੇ ਲੈਂਟਰ ਪੈਣ ਡਿਆ ਸੀ। ਸਾਡੇ ਪਿੰਡ ਤੋਂ ਪਨਗੋਟੇ ਤੋਂ ਦੋ ਮਸ਼ੀਨਾਂ ਗਈਆਂ ਸੀ, ਉਹਦੇ ਨਾਲ ਸਾਡੇ ਵਾਹ ਕਾਫੀ ਮੁੰਡੇ ਗਏ ਸੀ, ਦਸ ਪੰਦਰਾਂ ਸੋਲਾਂ ਬੰਦੇ ਗਏ ਸਾਡੇ।
ਹੂੰ।
ਤੇ ਜਿਨ੍ਹਾਂ ਦੇ ਵਿੱਚੋਂ ਪੰਜਾਂ ਚੌਂ ਜਣਿਆਂ ਦੇ ਸੱਟ ਆ ਤੇ ਦੋ ਜਣਿਆਂ ਦੇ ਬਿਲਕੁਲ ਜ਼ਿਆਦੀ ਆ। ਉਹ ਮਸ਼ੀਨਾਂ ਪਾਸੇ ਤੋਂ ਹੀ ਆਪਣੀਆਂ ਭਿੱਖੀਵਿੰਡ ਸਾਹਿਬ ਤੋਂ ਆਉਂਦੇ ਸੀ ਪ- ਮਸ਼ੀਨਾਂ, ਭਿੱਖੀਵਿੰਡ ਤੋਂ ਮਸ਼ੀਨਾਂ ਸੀ ਤੇ ਉਹਨਾਂ ਦੇ ਨਾਲ ਦੋ ਤਿੰਨ ਬੰਦੇ ਵੀ ਜਿਹੜੇ ਜ਼ਿਆਦਾ ਗੰਭੀਰ ਹੋ ਗਏ ਆ, ਵੀ ਇੱਕ ਮੁੰਡੇ ਦੇ ਬਾਂਹ ਹੱਥ ਟੁੱਟ ਗਿਆ, ਹੱਥ ਇਹਨੇ ਇਹਨੇ ਜਦੋਂ ਹੱਥ ਬੋਲਦੇ ਆ, ਇੱਕ ਪੱਟ ਜਿਹੜਾ ਟੁੱਟ ਕੇ ਉਹਦਾ ਬਾਹਰਲੇ ਬੰਨੇ ਨਿਕਲ ਗਿਆ। ਤੇ ਉਹਨਾਂ ਬਾਬਿਆਂ ਨੇ ਭੇਜੀਆਂ ਗੱਡੀਆਂ ਮਗਰ ਤੇ ਇੱਥੋਂ ਹਸਪਤਾਲਾਂ ਨੇ ਉਹਨਾਂ ਨੇ ਭੇਜ ਦਿੱਤਾ ਵਾ ਵੀ ਤੁਸੀਂ ਤਰਨਤਾਰਨ ਸਾਹਿਬ ਲੈ ਜਾਓ, ਕਿਉਂਕਿ ਤਰਨਤਾਰਨ ਨੂੰ ਆਂਦੇ ਵੀ ਉੱਥੇ ਸਾਰੇ ਡਾਕਟਰ ਵਾ, ਇਸੇ ਉਹ ਆਂਦੇ ਵੀ ਅਸੀਂ ਇਲਾਜ ਤੇ ਕਰਦੇ ਆਂ, ਅਸੀਂ ਅਕਸਰ ਨੂੰ ਬੁਲਾਉਣਾ ਪਊਗਾ। ਤੇ ਇੱਥੋਂ ਉਹਨਾਂ ਨੇ ਭੇਜ ਦਿੱਤਾ ਸਾਰਿਆਂ ਨੂੰ, ਉਪਰੋਤ ਕਰਤਾ ਉੱਥੇ ਭਿੱਖੀਵਿੰਡ। ਤੇ ਉਹ ਵੇਖੋ ਹੁਣ ਅਕਾਲ ਪੁਰਖ ਮਿਹਰ ਕਰੇ ਵੀ ਜਾਨ ਦਾ ਨੁਕਸਾਨ ਤੇ ਨਹੀਂ ਅਜੇ ਹੋਇਆ, ਤੇ ਪਰ ਉਹ ਤਾਂ ਦੋ ਤਿੰਨਾਂ ਮੁੰਡਿਆਂ ਦੇ ਜ਼ਿਆਦੀਆਂ ਵਾ। ਮੇਰੇ ਚਾਚੇ ਦਾ ਪੋਤਾ ਸੁੱਖਾ ਸਿੰਘ, ਉਹਦੇ ਵੀ ਵੀ ਕਾਫੀ ਆਉਂਦੇ ਸਾਡੇ ਤੋਂ ਵੀ ਸਾਹ ਜਿਹੜਾ ਵੀ ਉਹਦਾ ਆਉਂਦਾ ਨਹੀਂ ਸੀ, ਕੋਈ ਪਸਲੀਆਂ ਨੂੰ ਜ਼ਿਆਦਾ ਦੱਬ ਆ ਗਈ, ਇਹ ਨਹੀਂ ਪਤਾ ਵੀ ਟੁੱਟ ਗਈਆਂ ਵਾ। ਤੇ ਮੈਂ ਤੇ ਆਉਣ ਤੋਂ ਮੇਰੇ ਤੋਂ ਪਹਿਲੋਂ ਪਹਿਲੋਂ ਲੈ ਗਏ ਉਹਨਾਂ ਨੂੰ।
ਤੇ ਉਹ ਜਿਹੜੇ ਮੁੰਡੇ ਉੱਥੋਂ ਦੇ ਭਿੱਖੀਵਿੰਡ ਦੇ ਆ, ਉਹਨਾਂ ਨੂੰ ਵੀ ਉੱਥੇ ਉਹਨਾਂ ਨੇ ਲੈ ਗਏ ਆ। ਤੇ ਹੁਣ ਮੇਰੇ ਚਾਚੇ ਦਾ ਪੁੱਤ ਸੀ, ਉਹਨੂੰ ਉਹਨਾਂ ਭੇਜ ਦਿੱਤਾ। ਉਹਦੇ ਵੀ ਨਾ ਸਿਰ ਤੇ ਸੱਟ ਸੀ ਤੇ ਲੱਕ ਦੇ ਵਿੱਚ ਸੱਟ ਸੀ, ਤੋਂ ਹਿੱਲਿਆ ਨਹੀਂ ਜਾਂਦਾ ਕਿਸੇ ਬੰਨੇ, ਤੇ ਉਹਨਾਂ ਨੇ ਭੇਜਤਾ।
ਹੂੰ
ਇੱਕ ਮੇਰਾ ਭਤੀਜਾ ਵਾ, ਉਹਦੇ ਲੱਤਾਂ ਤੇ ਸੱਟ ਆ। ਗੁਰੂ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਸਾਰਿਆਂ ਤੇ ਵੱਡੀ ਵੱਡੀ ਉਹਨਾਂ ਦੀ ਉਮਰ ਕਰੇ ਗੁਰੂ ਮਹਾਰਾਜ। ਚਲੋ ਸੱਟ ਲੱਗੀ ਤੇ ਗੁਰੂ ਮਹਾਰਾਜ ਪਾਤਸ਼ਾਹ ਕਿਰਪਾ ਕਰੂਗਾ ਤੇ ਠੀਕ ਹੋ ਜਾਣਗੇ।
ਜੀ ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਕਰਮ ਸਿੰਘ ਜੀ।
ਕੀ ਗੱਲਬਾਤ ਹੋਈ ਜਿਹੜਾ ਲੈਂਟਰ ਡਿੱਗਾ?
ਇਹ ਤੇ ਉੱਥੇ ਜੀ ਜਿਹੜੇ ਮੌਜੂਦਾ ਸੀ ਉਹਨਾਂ ਨੂੰ ਪਤਾ ਹੋਊਗਾ, ਅਸੀਂ ਤੇ ਵੀ ਮਗਰ ਆਏ ਇਹਨਾਂ ਦੇ ਬਾਅਦ ਚ, ਜਦੋਂ ਸਾਨੂੰ ਦੱਸਿਆ ਨਾ ਵੀ ਲੈਂਟਰ ਡਿੱਗ ਪਿਆ, ਏਦਾਂ ਸੱਟਾਂ ਲੱਗ ਗਈਆਂ ਵਾ।
ਕਿੰਨੇ ਕੁ ਬੰਦੇ ਸੱਟਾਂ ਲੱਗੀਆਂ?
ਇਹ ਇੱਥੇ ਕੁਛ ਦਸ ਬਾਰਾਂ ਜਣੇ ਲਿਆਂਦੇ ਗਏ ਸੀ ਜਿਹੜੇ ਉਹ ਆ, ਤੇ ਕੁਛ ਜਿਹੜੇ ਉੱਥੇ ਜੇ ਵਿੱਚੋਂ ਸਿੱਧੇ ਹਸਪੀਟਲ ਕਰਦੇ ਆ।
ਹੂੰ ਤੁਹਾਡਾ ਤੁਹਾਡਾ ਵੀ ਕੋਈ ਪਰਿਵਾਰ ਦਾ ਜੀ ਸੀ?
ਪੰਜ, ਮੇਰਾ ਮੇਰੇ ਤੋਂ ਵੱਡਾ ਭਰਾ ਵਾ ਜੀ।
ਅੱਛਾ ਜੀ।
ਤੇ ਇੱਕ ਮੇਰਾ ਭਤੀਜਾ ਛੋਟਾ ਸਾਡੇ ਤੋਂ ਸਾਰਿਆਂ ਤੋਂ, ਸਾਡੇ ਵੱਡਾ ਭਰਾ ਸੀ ਤੇ ਉਹਦਾ ਭਤੀਜਾ ਮੁ- ਮੁੰਡਾ ਸੀ ਸਾਡਾ ਭਤੀਜਾ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਇਹਦਾ ਦੇ ਦੇ ਹਿਸਾਬ ਦੀਆਂ ਹੀ ਆ, ਤੇ ਕਈ ਜਿਹੜੇ ਮੁੰਡੇ ਜਿਹੜੇ ਜ਼ਿਆਦੇ ਬੇਹਾਲਤ ਹੋਏ ਆ, ਇੱਕ ਦੇ ਸਾਹ ਨਹੀਂ ਆਉਂਦਾ, ਉਹ ਭਰਾ ਹੀ ਲੱਗਦਾ ਸਾਡਾ, ਉਹ ਚਾਚੇ ਦਾ ਮੁੰਡਾ ਵਾ।
ਹੂੰ
ਉਹਦੇ ਪਸਲੀਆਂ ਦੇ ਸੱਟ ਆ, ਉਹ ਸਿਰ 'ਚ ਸੱਟ ਆ ਤੇ ਉਹਦੀ ਲੱਕ ਦੀ ਆ, ਜਿਹਨੂੰ ਸਾਹ ਨਹੀਂ ਆਉਂਦਾ ਸੀ ਉਹਨੂੰ ਵਿੱਚ।
ਹੂੰ ਕੋਈ ਲੱਗਦੀ ਕਿਸੇ ਦੀ ਅਣਗਹਿਲੀ ਕਰਕੇ ਜਿਹੜਾ ਲੈਂਟਰ ਡਿੱਗਿਆ?
ਇਹ ਜੀ ਹੁਣ ਮਾ- ਮਾਲਕ ਹੀ ਜਾਣਦਾ ਵਾ। ਕੁਛ ਆਂਦੇ ਵੀ ਉਹਨਾਂ ਦੀਆਂ ਜਿਹੜੀਆਂ ਬੱਲੀਆਂ ਵਾ, ਇਹ ਗਾਰਡਰਾਂ ਤੋਂ ਬਿਨਾਂ ਕੀਤੀ, ਖੁੱਡਿਆਂ ਤੋਂ ਬਿਨਾਂ ਸਕਦੀ ਜਿਹੜੀ ਵੀ ਬੱਲੀਆਂ ਤੇ ਕੀਤੀ ਇਕੱਲੀ, ਤੇ ਬੱਲੀਆਂ ਦੀ ਕੋਈ ਹਿੱਲ ਜੁੱਲ ਹੋਈ ਆਸ ਹੋਈ ਆ, ਉਹ ਇੱਕ ਪਾਸੇ ਡਿੱਗਦੀਆਂ ਆਈਆਂ ਤੇ ਇਹਨਾਂ ਦੇ ਇੱਕਦਮ ਹੀ ਇਹਨਾਂ ਨੂੰ ਪਤਾ ਨਹੀਂ ਲੱਗਾ ਕਦੋਂ ਸਾਰਾ ਹੀ ਥੱਲੇ ਡਿੱਗ ਪਿਆ ਵਾ।
ਹਾਂ ਹੂੰ
ਚੈਨ ਚੈਨਲ ਵਾਲੀਆਂ ਬੱਲੀਆਂ, ਚੈਨਲ ਵਾਲੀਆਂ।
ਕੁਛ ਥੱਲੇ ਆ ਗਏ ਬੰਦੇ ਚਾਈਨਾ ਨਾਲ।
ਅਹ ਹਾਂਜੀ, ਕੀ ਨਾਂ ਜੀ ਤੁਹਾਡਾ?
ਵੀਰ ਜੀ ਆਪਣਾ ਮਤਲਬ ਕਿ ਇੱਥੇ ਆਏ ਅੱਡੇ ਦੇ ਕਰੀਬ ਅੱਗੇ ਆ ਤੇ ਸੱਟਾਂ ਕਾਫੀ।
ਹੁਣ ਰੈਫਰ ਕਿੰਨੇ
ਮਰੀਜ਼ ਆਏ ਸੀ ਤੇ ਉਹ ਰੈਫਰ ਕਰਦੇ ਆ।
ਕਿਹੜੀ ਜਗ੍ਹਾ ਤੇ ਕੀਤੀ ਹੈ?
ਇਹ ਤਰਨਤਾਰਨ ਸਿਵਲ ਹਸਪਤਾਲ।
ਅੱਛਾ।
ਇਹ ਆਪਣੇ ਵੀ ਵੇਖਿਆ ਤੇ ਫਿਰ ਆਏ ਤੇ ਕਹਿੰਦੇ ਵੀ ਇਸ ਤਰ੍ਹਾਂ ਸੱਟਾਂ ਲੱਗੀਆਂ, ਪਰ ਕਾਫੀ।